ਝੋਨਾ ਲਗਾਉਣ ਤੋਂ ਪਹਿਲਾਂ ਤੇ ਬਾਅਦ ਕੱਖਾਂ ਵਾਸਤੇ ਕਿਹੜੀ ਦਵਾਈ ਪਾਉਣੀ ਚਾਹੀਦੀ ਹੈ, ਇਹ ਜਾਣਕਾਰੀ ਲਈ ਵੀਡੀਓ ਨੂੰ ਐਂਡ ਤੱਕ ਦੇਖੋ। ਜੇ ਤੁਸੀਂ ਝੋਨਾ ਲਾਉਣ ਤੋਂ ਪਹਿਲਾਂ ਦਵਾਈ ਪਾਉਣਾ ਚਾਹੁੰਦੇ ਹੋ, ਤਾਂ ਤੁਸੀਂ ਪ੍ਰੀ ਐਮਰਜੈਂਸੀ ਦਵਾਈ ਜਿਵੇਂ ਪੈਂਡੀਮੈਥਲਿਨ ਤੀਹ ਪਰਸੈਂਟ ਈਸੀ ਵਰਗੀਆਂ ਦਵਾਈਆਂ, ਜਿਵੇਂ ਕਿ ਸਟੋਂਪ ਜਾਂ
ਇਹ ਇੱਕ ਲੀਟਰ ਦਵਾਈ ਸੌ ਇੱਕ ਸੌ ਵੀਹ ਲੀਟਰ ਪਾਣੀ 'ਚ ਘੋਲ ਕੇ ਛਿੜਕੋ। ਜੇ ਝੋਨਾ ਲਾਉਣ ਤੋਂ ਬਾਅਦ ਕੱਖ ਹੋਏ ਨੇ, ਤਾਂ ਬਾਈਸਪੈਰਬੈਕ ਸੋਡੀਅਮ ਦਸ ਪਰਸੈਂਟ ਐਸਸੀ ਵਰਗੀਆਂ ਦਵਾਈਆਂ, ਜਿਵੇਂ ਨੋਮਨੀ ਗੋਲਡ ਜਾਂ ਮੈਚਵੀਡ ਨਾਲ ਨਾਲ ਜਾਣੀਆਂ ਜਾਂਦੀਆਂ ਦਵਾਈਆਂ ਦਾ ਛਿੜਕਾਅ ਕਰੋ।
ਇਹ ਸੌ ਮਿਲੀਲੀਟਰ ਦਵਾਈ ਇੱਕ ਸੌ ਵੀਹ ਲੀਟਰ 'ਚ ਪਾਣੀ ਮਿਲਾ ਕੇ ਸਪਰੇਅ ਕਰੋ। ਧਿਆਨ ਰੱਖੋ, ਜੇ ਤੁਸੀਂ ਝੋਨਾ ਲਗਾਉਣ ਤੋਂ ਪਹਿਲਾਂ ਸਪਰੇਅ ਕਰਨੀ ਹੈ ਤਾਂ ਵਾਹਣ ਵਿੱਚ ਥੋੜ੍ਹਾ ਹਲਕਾ ਪਾਣੀ ਹੋਣਾ ਚਾਹੀਦਾ, ਨਾ ਜ਼ਿਆਦਾ ਵੱਧ ਨਾ ਜ਼ਿਆਦਾ ਘੱਟ। ਜੇ ਤੁਸੀਂ ਝੋਨਾ ਲਗਾਉਣ ਤੋਂ ਬਾਅਦ ਸਪਰੇਅ ਕਰਨੀ ਹੈ ਤਾਂ ਵਾਹਣ ਨੂੰ ਚੰਗੀ ਤਰ੍ਹਾਂ ਸੁਕਾ ਕੇ ਸਪਰੇਅ ਕਰੋ ਅਤੇ ਘੱਟੋ ਘੱਟ ਦੋ ਚਾਰ ਦਿਨ ਵਾਹਣ ਨੂੰ ਸੁੱਕੇ ਰੱਖੋ। ਅਤੇ ਹਰ ਦਵਾਈ ਉਦੋਂ ਹੀ ਕੰਮ ਕਰੂ ਜਦੋਂ ਉਸ ਦੀ ਲੋੜ ਹੋਵੇ। ਧਿਆਨ ਰੱਖੋ, ਛਿੜਕਾਅ ਸਮੇਂ ਹੋਰ ਫਸਲਾਂ ਉੱਤੇ ਦਵਾਈ ਨਾ ਪਵੇ। ਅਤੇ ਹੋਰ ਜਾਣਕਾਰੀ ਲਈ ਸਾਡੇ ਚੈਨਲ Agro Punjab ਨੂੰ Subscribe ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਸਾਨੂੰ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੀ ਦਵਾਈ ਵਰਤਦੇ ਹੋ। ਧੰਨਵਾਦ।